ਇਹ ਤਾਂ ਆਪਾਂ ਸਾਰੇ ਜਾਣਦੇ ਹਾਂ, ਜਦੋਂ ਵੀ ਚਾਈਨਾ ਕੋਈ ਆਪਣਾ ਐਪ ਲਾਂਚ ਕਰਦਾ ਹੈ ਤਾਂ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੰਦਾ। ਜਿਵੇਂ ਪਹਿਲਾਂ ਟਿਕਟੋਕ ਸੀ ਤੇ ਹੁਣ ਐਵੇਂ ਹੀ ਜਨਵਰੀ ਵਿੱਚ deepseek ਨਾਂ ਦਾ ਇੱਕ ਐਪਲੀਕੇਸ਼ਨ ਲਾਂਚ ਕੀਤਾ ਹੈ। ਜਨਵਰੀ ਮਹੀਨੇ ਵਿੱਚ ਅਮਰੀਕਾ ਦੇ ਐਪ ਸਟੋਰ ਤੇ ਇਹ ਲਾਂਚ ਹੋਇਆ, ਐਪਲ ਸਟੋਰ ਤੇ ਲਾਂਚ ਹੋਇਆ ਤੇ ਕੁਝ ਦਿਨਾਂ ਵਿੱਚ ਹੀ ਇਹ ਨੰਬਰ ਇੱਕ ਐਪਲੀਕੇਸ਼ਨ ਬਣ ਗਿਆ, ਸਭ ਤੋਂ ਵੱਧ ਡਾਊਨਲੋਡ ਹੋਣ ਵਾਲਾ ਐਪ ਬਣ ਗਿਆ। ਤੇ ਰੇਟਿੰਗ ਦੀ ਗੱਲ ਕਰੀਏ ਤੇ ਉਹਦੇ ਵਿੱਚ ਵੀ ਸਭ ਤੋਂ ਨੰਬਰ ਇੱਕ ਤੇ ਇਹ ਐਪ ਹੀ ਆਉਂਦਾ ਹੈ। ਲਾਂਚ ਹੁੰਦੇ ਸਾਰ ਹੀ ਅਮਰੀਕਾ ਨੂੰ ਛੇ ਸੌ ਮਿਲੀਅਨ ਡਾਲਰ ਦਾ ਨੁਕਸਾਨ ਹੋ ਗਿਆ ਤੇ ਜਿਹਦੇ ਕਰਕੇ ਡੋਨਲਡ ਟਰੰਪ ਨੂੰ ਕਹਿਣਾ ਪੈ ਗਿਆ, ਇਹ ਅਮਰੀਕੀ ਟੈਕ ਕੰਪਨੀਆਂ ਦੀਆਂ ਅੱਖਾਂ ਖੋਲ੍ਹ ਦੇਣ ਵਾਲਾ ਦਿਨ ਹੈ, ਜਿਹਦੇ ਨਾਲ ਅਮਰੀਕਾ ਦੇ ਨਾਲ-ਨਾਲ ਪੂਰੀ ਦੁਨੀਆ ਹਿੱਲ ਗਈ। ਅੱਜ deepseek ਅਮਰੀਕਾ ਤੇ ਪੂਰੀ ਦੁਨੀਆ ਲਈ ਇੱਕ ਬਹੁਤ ਵੱਡਾ ਖਤਰਾ ਬਣ ਚੁੱਕਾ ਹੈ। ਇੰਜ ਲੱਗਦਾ ਹੁਣ ਉਹ ਦਿਨ ਦੂਰ ਨਹੀਂ ਜਦੋਂ ਚਾਈਨਾ ਪੂਰੀ ਦੁਨੀਆ ਤੇ ਰਾਜ ਕਰੇਗਾ, ਇੱਕ ਸੁਪਰ ਪਾਵਰ ਬਣੇਗਾ ਤੇ ਅਮਰੀਕਾ ਨੂੰ ਕਿਤੇ ਨਾ ਕਿਤੇ ਆਪਣੀ ਸੁਪਰ ਪਾਵਰ ਖੋਣ ਦਾ ਡਰ ਪੈ ਗਿਆ ਹੈ। ਹੁਣ ਤੁਹਾਡੇ ਦਿਮਾਗ ਵਿੱਚ ਇਹ ਸਵਾਲ ਆਉਂਦਾ ਹੋਊਗਾ ਕਿ ਉਹ ਕਿਵੇਂ? ਕਿਉਂਕਿ ਅੱਜ ਮੈਨੂਫੈਕਚਰਿੰਗ ਤੋਂ ਲੈ ਕੇ ਟੈਕਨੋਲੋਜੀ ਦੀ ਦੁਨੀਆ ਤੇ ਸਿਰਫ ਤੇ ਸਿਰਫ ਚਾਈਨਾ ਦਾ ਹੀ ਬੋਲਬਾਲਾ ਹੈ। ਅੱਜ ਪੂਰੀ ਦੁਨੀਆ ਵਿੱਚ A I ਵਾਰ ਛਿੜ ਚੁੱਕੀ ਹੈ, ਜਿਹਦਾ ਕਿੰਨਾ ਕੁ ਨੁਕਸਾਨ ਹੋਏਗਾ ਇਹ ਤਾਂ ਸਮਾਂ ਹੀ ਦੱਸੇਗਾ। ਹੁਣ ਆਪਾਂ ਜਾਣਦੇ ਹਾਂ ਕਿ deepseek ਕਿਵੇਂ ਕੰਮ ਕਰਦਾ ਹੈ, ਇਹਦੇ ਕੀ ਫਾਇਦੇ ਤੇ ਕੀ ਨੁਕਸਾਨ ਹਨ। ਇਹ ਇੱਕ chatgpt ਤੇ ਜਿਮਨੀ ਵਰਗਾ ਹੀ ਸਰਚ ਇੰਜਨ ਹੈ, ਜਿਸ ਤੋਂ ਅਸੀਂ ਆਪਣੇ ਕਿਸੇ ਵੀ ਸਵਾਲ ਦਾ ਜਵਾਬ ਲੈ ਸਕਦੇ ਹਾਂ। ਇੱਥੋਂ ਤੱਕ ਕਿ ਅਸੀਂ ਆਪਣੇ ਵੀਡੀਓ ਦਾ ਕੰਟੈਂਟ ਵੀ ਸਰਚ ਕਰ ਸਕਦੇ ਹਾਂ। ਪਹਿਲਾਂ chatgpt ਤੇ ਆਪਾਂ ਨੂੰ ਪ੍ਰੋ ਵਰਜਨ ਲੈਣ ਲਈ ਪੈਸੇ ਚਾਰਜ ਕਰਨੇ ਪੈਂਦੇ ਸੀ, ਪਰ deepseek ਬਿਲਕੁਲ ਫ੍ਰੀ ਹੈ। ਇਹਦੇ ਲਈ ਸਾਨੂੰ ਕੋਈ ਵੀ ਪੈਸਾ ਚਾਰਜ ਨਹੀਂ ਕਰਨਾ ਪੈਂਦਾ। ਤੁਹਾਨੂੰ ਯਾਦ ਹੋਵੇਗਾ ਜਦੋਂ ਰਿਲਾਇੰਸ ਨੇ ਜੀਓ ਨੂੰ ਲਾਂਚ ਕੀਤਾ ਹੈ ਤਾਂ ਉਹਨੇ ਪਹਿਲਾਂ ਸਭ ਨੂੰ ਫ੍ਰੀ ਵਿੱਚ ਇੰਟਰਨੈਟ ਤੇ ਕਾਲਿੰਗ ਫ੍ਰੀ ਦਿੱਤੀ ਸੀ, ਜੋ ਕਾਫੀ ਸਮੇਂ ਤੱਕ ਚੱਲੀ। ਉਸ ਤੋਂ ਬਾਅਦ ਜਿਸ ਦੇ ਨਾਲ ਦੂਸਰੀਆਂ ਕੰਪਨੀਆਂ ਨੂੰ ਬਹੁਤ ਘਾਟਾ ਹੋਇਆ ਸੀ ਤੇ ਕੁਝ ਕੰਪਨੀਆਂ ਬੰਦ ਹੋ ਗਈਆਂ ਸੀ। ਫਿਰ ਬਾਅਦ ਵਿੱਚ ਉਹਨਾਂ ਨੇ ਪੈਸੇ ਲੈਣੇ ਸ਼ੁਰੂ ਕਰਤੇ ਸੀ ਤੇ ਅੱਜ ਤੁਸੀਂ ਦੇਖ ਲਓ ਪਲਾਨ ਕਿੰਨੇ ਮਹਿੰਗੇ ਹੋ ਚੁੱਕੇ ਨੇ। ਹੋ ਸਕਦਾ ਹੈ ਕੁਝ ਸਮੇਂ ਲਈ ਇਹ ਫ੍ਰੀ ਦੇਵੇ, ਉਸ ਤੋਂ ਬਾਅਦ ਸਾਡੇ ਤੋਂ ਪੈਸੇ ਚਾਰਜ ਕਰਨੇ ਸ਼ੁਰੂ ਕਰ ਦੇਵੇ। ਚਾਈਨਾ ਜਿਹਦਾ ਅਸੀਂ ਘਟੀਆ ਮਾਲ, ਘਟੀਆ ਪ੍ਰੋਡਕਟ ਕਹਿ ਕੇ, ਸਸਤੇ ਪ੍ਰੋਡਕਟ ਕਹਿ ਕੇ ਮਜ਼ਾਕ ਉਡਾਉਂਦੇ ਸੀ, ਅੱਜ ਦੇਖੋ ਉਹੀ ਚਾਈਨਾ ਸੁਪਰ ਪਾਵਰ ਬਣਨ ਜਾ ਰਿਹਾ ਹੈ ਤੇ ਅਮਰੀਕਾ ਨੂੰ ਟੱਕਰ ਦੇ ਰਿਹਾ ਹੈ। ਤੇ ਸਾਡੇ ਵਾਲਿਆਂ ਨੂੰ ਇਹਨਾਂ ਕੰਮਾਂ ਤੋਂ ਫੁਰਸਤ ਨਹੀਂ ਕਿ ਗਾਂ ਦੇ ਮੂਤਰ ਦੇ ਕਿੰਨੇ ਫਾਇਦੇ ਹਨ। ਸ਼ਰਮ ਕਰੋ ਯਾਰ, ਸਾਡਾ ਸੈਂਟਰਲ ਮਿਨਿਸਟਰ ਲਾਈਵ ਸ਼ੋਅ ਦੀ ਪ੍ਰਮੋਸ਼ਨ ਕਰ ਰਿਹਾ ਹੈ। ਕੀ ਤੁਹਾਡੇ ਕੋਲ ਇਸ ਤੋਂ ਇਲਾਵਾ ਕੋਈ ਹੋਰ ਕੰਮ ਨਹੀਂ ਰਹਿ ਗਿਆ? ਹੁਣ ਆਪਾਂ ਗੱਲ ਕਰਦੇ ਹਾਂ chatgpt ਤੇ deepseek ਵਿੱਚ ਕੀ ਫਰਕ ਹੈ। chatgpt ਤੋਂ ਜੋ ਵੀ ਅਸੀਂ ਆਨਸਰ ਪੁੱਛਦੇ ਹਾਂ ਉਹ ਉਹਦਾ ਬਿਲਕੁਲ ਸਿੱਧਾ ਆਨਸਰ ਦਿੰਦਾ ਹੈ, ਜਦੋਂ ਕਿ deepseek ਤੋਂ ਅਸੀਂ ਕੋਈ ਵੀ ਕੁਐਸਚਨ ਪੁੱਛਦੇ ਹਾਂ ਤੇ ਉਹ ਉਸ ਦਾ ਜਵਾਬ ਘੁੰਮ ਘੁਮਾ ਕੇ ਦਿੰਦਾ ਹੈ ਤੇ ਲੰਬਾ ਦਿੰਦਾ ਹੈ, ਜਿਸ ਨੂੰ ਸਮਝਣ ਵਿੱਚ ਦਿੱਕਤ ਹੁੰਦੀ ਹੈ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ।